ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਲ 2024 ਦੀ ਸਭ ਤੋਂ ਵੱਡੀ ਪੁੰਨਿਆ, ਸਾਲ ਵਿੱਚ ਪੈਣ ਵਾਲੀ ਸਭ ਤੋਂ ਵੱਡੀ ਪੋਸ਼ ਪੁੰਨਿਆ ਨੂੰ ਸਭ ਤੋਂ ਵੱਡੀ ਅਤੇ ਸਭ ਤੋਂ ਖਾਸ ਮੰਨਿਆ ਗਿਆ ਹੈ। 25 ਜਨਵਰੀ ਨੂੰ ਪੈਣ ਵਾਲੀ ਪੁੰਨਿਆ ਤੇ ਕਈ ਦੁਰਲੱਭ ਸੰਜੋਗ ਬਣ ਰਹੇ ਹਨ। ਇਸ ਸਥਿਤੀ ਦੇ ਵਿੱਚ ਚੁੱਪਚਾਪ ਇਹ ਦੋ ਥਾਵਾਂ ਤੇ ਦੋ ਦੀਵੇ ਜਗਾ ਕੇ ਛੱਡ ਦਿਓ। ਇਸ ਨਾਲ ਕਿਸਮਤ ਤੇ ਚਾਰ ਚੰਦ ਲੱਗ ਜਾਣਗੇ, ਮਾਂ ਲਕਸ਼ਮੀ ਦੌੜੀ ਦੌੜੀ ਆਵੇਗੀ। ਦੋਸਤੋ, ਅੱਜ ਅਸੀਂ ਤੁਹਾਨੂੰ ਦੱਸਾਂਗੇ ਦੀਵਾ ਜਗਾਉਣ ਦੇ ਕਿੰਨੇ ਸਾਰੇ ਫਾਇਦੇ ਤੁਹਾਡੇ ਜੀਵਨ ਦੇ ਵਿੱਚ ਆਉਂਦੇ ਹਨ ਅਤੇ ਕਿਸ ਪ੍ਰਕਾਰ ਦੀਵਾ ਜਗਾਉਣਾ ਹੈ, ਕਿਹੜੀ ਦਿਸ਼ਾ 'ਚ ਜਲਾਉਣਾ ਹੈ, ਤਾਂ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਸਾਰੀਆਂ ਮੁਸ਼ਕਲਾਂ ਨੂੰ ਖਤਮ ਕਰ ਲਵੋ। ਸਭ ਤੋਂ ਪਹਿਲੀ ਗੱਲ ਤੁਹਾਨੂੰ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਤੁਹਾਨੂੰ ਆਪਣੇ ਘਰ ਦੇ ਮੰਦਰ 'ਚ ਰੋਜ਼ ਹੀ ਦੀਵਾ ਜਗਾਉਣਾ ਚਾਹੀਦਾ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਸ ਨਾਲ ਤੁਹਾਡੇ ਘਰ ਦੇ ਵਿੱਚ ਸਾਰੀ ਨੈਗੇਟਿਵ ਊਰਜਾ ਬਾਹਰ ਨਿਕਲਦੀ ਹੈ। ਜੇਕਰ ਤੁਸੀਂ ਸ਼ਾਮ ਦੇ ਟਾਈਮ ਦੀਵਾ ਨਹੀਂ ਜਗਾਉਂਦੇ ਹੋ ਤਾਂ ਤੁਹਾਡੇ ਘਰ ਦਾ ਵਾਤਾਵਰਣ ਬਹੁਤ ਜ਼ਿਆਦਾ ਨੈਗੇਟਿਵ ਹੁੰਦਾ ਹੈ। ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਬਹੁਤ ਵੱਧ ਜਾਣਗੀਆਂ। ਘਰ ਦਾ ਜੋ ਮੁਖੀ ਵਿਅਕਤੀ ਹੁੰਦਾ ਹੈ, ਉਸ ਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇਸ ਤਰ੍ਹਾਂ ਘਰ ਦਾ ਮੁਖੀਆ ਟੈਨਸ਼ਨ ਦੇ ਵਿੱਚ ਪੈ ਜਾਂਦਾ ਹੈ। ਦੋਸਤੋ, ਦੀਪਕ ਧਿਆਨ ਅਤੇ ਰੋਸ਼ਨੀ ਦਾ ਪ੍ਰਤੀਕ ਹੈ। ਪੂਜਾ ਦੇ ਵਿੱਚ ਦੀਪਕ ਦਾ ਖਾਸ ਸਥਾਨ ਹੈ। ਦਰਅਸਲ ਦੀਵਾ ਜਗਾਉਣ ਦਾ ਕਾਰਨ ਇਹ ਹੈ ਕਿ ਅਸੀਂ ਅਗਿਆਨ ਦਾ ਅੰਧਕਾਰ ਮਿਟਾ ਕੇ ਗਿਆਨ ਦੇ ਪ੍ਰਕਾਸ਼ ਦੇ ਲਈ ਪ੍ਰਸਤੁਤ ਕਰੀਏ। ਸਾਡੇ ਧਰਮ ਸ਼ਾਸਤਰ ਦੇ ਅਨੁਸਾਰ ਪੂਜਾ ਦੇ ਸਮੇਂ ਦੀਵਾ ਜਲਾਉਣਾ ਅਨਿਵਾਰਯ ਮੰਨਿਆ ਗਿਆ ਹੈ। ਆਰਤੀ ਕਰਕੇ ਘਿਓ ਦਾ ਦੀਵਾ ਜਗਾਉਣਾ ਘਰ ਦੇ ਵਿੱਚ ਸੁੱਖ ਸਮਰਿੱਧੀ ਲਿਆਉਂਦਾ ਹੈ। ਇਸ 'ਚ ਵਿਗਿਆਨਿਕ ਕਾਰਨ ਵੀ ਦੱਸੇ ਗਏ ਹਨ ਕਿ ਦੀਵੇ ਨੂੰ ਸਕਾਰਾਤਮਕ ਦਾ ਪ੍ਰਤੀਕ ਵੀ ਮੰਨਿਆ ਗਿਆ ਹੈ ਅਤੇ ਦ੍ਰਿੜਤਾ ਨੂੰ ਦੂਰ ਕਰਨ ਵਾਲਾ ਵੀ ਮੰਨਿਆ ਜਾਂਦਾ ਹੈ। ਗਾਂ ਦੇ ਦੁੱਧ 'ਚ ਕੀਟਾਣੂ ਨੂੰ ਭਜਾਉਣ ਦੀ ਸਮਤਾ ਵੀ ਰੱਖਦਾ ਹੈ। ਇਹ ਘਿਓ ਦਾ ਦੀਵਾ ਵਾਤਾਵਰਣ ਨੂੰ ਪਵਿੱਤਰ ਬਣਾਉਂਦਾ ਹੈ, ਪ੍ਰਦੂਸ਼ਣ ਨੂੰ ਦੂਰ ਕਰਦਾ ਹੈ। ਦੋਸਤੋ, ਜੋ ਲੋਕ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਦੀਵਾ ਨਹੀਂ ਜਗਾਉਂਦੇ ਹਨ, ਉਹਨਾਂ ਘਰ ਸਦਾ ਹੀ ਮੁਸੀਬਤਾਂ ਦਾ ਵਾਸ ਰਹਿੰਦਾ ਹੈ। ਇਸ ਤਰ੍ਹਾਂ ਸਾਰੇ ਘਰ ਦਾ ਮਾਹੌਲ ਹੀ ਦੁੱਖ ਭਰਿਆ ਹੋ ਜਾਂਦਾ ਹੈ, ਕਿਉਂਕਿ ਜੋ ਇਹਨਾਂ ਦੀਵੇ ਦੇ ਵਿੱਚੋਂ ਨਿਕਲਣ ਵਾਲੀਆਂ ਊਰਜਾ ਹੁੰਦੀ ਹੈ, ਧੂੰਆਂ ਹੁੰਦਾ ਹੈ, ਉਹ ਨੈਗੇਟਿਵ ਊਰਜਾ ਨੂੰ ਬਾਹਰ ਭਜਾਉਂਦਾ ਹੈ। ਹੁਣ ਜਾਣਦੇ ਹਾਂ ਕਿ ਦੀਵਾ ਜਗਾਉਂਦੇ ਸਮੇਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਪੂਜਾ ਦੇ ਵਿੱਚ ਦੀਵਾ ਬੁਝਣਾ ਨਹੀਂ ਚਾਹੀਦਾ। ਇਸ ਤਰ੍ਹਾਂ ਪੂਜਾ ਦਾ ਪੂਰਨ ਫਲ ਪ੍ਰਾਪਤ ਨਹੀਂ ਹੁੰਦਾ। ਕਦੀ-ਕਦੀ ਦੀਵਾ ਭਗਵਾਨ ਜੀ ਦੀ ਪ੍ਰਤਿਮਾ ਤੋਂ ਇੱਧਰ-ਉੱਧਰ ਲਗਾਇਆ ਜਾਂਦਾ ਹੈ, ਜਦ ਕਿ ਇਹ ਸਹੀ ਨਹੀਂ ਹੈ। ਘਿਓ ਦੇ ਦੀਵੇ ਦੇ ਲਈ ਚਿੱਟੀ ਵੱਟੀ ਦਾ ਉਪਯੋਗ ਕਰੋ, ਜਦ ਕਿ ਤੇਲ ਦੇ ਦੀਵੇ ਦੇ ਲਈ ਲਾਲ ਧਾਗੇ ਦੀ ਵੱਟੀ ਦਾ ਉਪਯੋਗ ਕਰਨਾ ਚਾਹੀਦਾ ਹੈ।
ਤੇਲ ਦੇ ਦੀਪਕ ਦੇ ਲਈ ਲਾਲ ਧਾਗੇ ਦੀ ਬੱਤੀ ਚਾਹੀਦੀ ਹੈ। ਪੂਜਾ ਦੇ ਵਿੱਚ ਕਦੇ ਵੀ ਖੰਡਿਤ ਦੀਪਕ ਨਹੀਂ ਜਲਾਉਣਾ ਚਾਹੀਦਾ, ਕਿਉਂਕਿ ਇਹ ਸ਼ੁਭ ਨਹੀਂ ਹੁੰਦਾ ਜਿਸ ਦੀ ਤੁਸੀਂ ਮਨੋਕਾਮਨਾ ਕੀਤੀ ਹੈ। ਦੋਸਤੋ, ਘਰ ਦੇ ਵਿੱਚ ਪੂਜਾ ਘਰ ਦੇ ਵਿੱਚ ਅਸੀਂ ਪੂਜਾ ਪਾਠ ਕਰਦੇ ਹਾਂ, ਇਸ ਮਾਧਿਅਮ ਨਾਲ ਕੁਝ ਚੀਜ਼ਾਂ ਪਾਉਣ ਦੇ ਲਈ ਪ੍ਰਭੂ ਨੂੰ ਯਤਨ ਕਰਦੇ ਹਾਂ ਜੋ ਸਾਨੂੰ ਇਸ਼ਕ ਫਲ ਪ੍ਰਾਪਤ ਹੋ ਸਕੇ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਇੱਕ ਭਗਵਾਨ ਦੀ ਮੂਰਤੀ ਨਾਲ ਅਨੇਕ ਮੂਰਤੀਆਂ ਰੱਖਦੇ ਹਾਂ ਤਾਂ ਨਿਸ਼ਚਿਤ ਹੀ ਸਾਡੀ ਕਿਸਮਤ ਬਦਲ ਜਾਂਦੀ ਹੈ। ਦੋਸਤੋ, ਅਸੀਂ ਗੱਲ ਕਰਦੇ ਹਾਂ ਉਹਨਾਂ ਮੂਰਤੀਆਂ ਦੇ ਬਾਰੇ 'ਚ, ਆਖਿਰ ਜਿਹੜੀਆਂ ਜਿਹੜੀਆਂ ਇੱਕ ਸਾਥ ਤੁਹਾਨੂੰ ਰੱਖਣੀਆਂ ਚਾਹੀਦੀਆਂ ਹਨ ਤਾਂ ਕਿ ਉਹਨਾਂ ਦਾ ਸੱਚਾ ਸਰਵ ਸੁੱਖ ਤੁਹਾਨੂੰ ਪ੍ਰਾਪਤ ਹੋ ਸਕੇ। ਤੇ ਦੋਸਤੋ, ਜੇਕਰ ਤੁਸੀਂ ਕ੍ਰਿਸ਼ਨ ਭਗਤ ਹੋ ਅਤੇ ਬਾਲ ਗੋਪਾਲ ਦੀ ਮੂਰਤੀ ਰੱਖਦੇ ਹੋ ਤਾਂ ਉਸ ਦੇ ਨਾਲ ਤੁਹਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਨਾਲ ਮਾਤਾ ਰਾਧਾ ਜੀ ਦੀ ਮੂਰਤੀ ਵੀ ਜ਼ਰੂਰ ਰੱਖਣੀ ਚਾਹੀਦੀ ਹੈ। ਦੋਸਤੋ, ਤੁਹਾਡੇ ਘਰ ਜੇਕਰ ਭਗਵਾਨ ਕ੍ਰਿਸ਼ਨ ਜੀ ਦੀ ਮੂਰਤੀ ਹੈ ਤਾਂ ਉਸ ਦੇ ਨਾਲ ਤੁਹਾਨੂੰ ਸੰਯੁਕਤ ਰੂਪ 'ਚ ਰਾਧਾ ਜੀ ਦੀ ਮੂਰਤੀ ਵੀ ਜ਼ਰੂਰ ਲਿਆਉਣੀ ਚਾਹੀਦੀ ਹੈ। ਇਹ ਪ੍ਰੇਮ ਅਤੇ ਏਕਤਾ ਦੀ ਇੱਕ ਐਸੀ ਅਨੋਖੀ ਮੂਰਤੀ ਹੈ ਕਿ ਜਿਸ ਘਰ 'ਚ ਇਹਨਾਂ ਦੋਨਾਂ ਦੀ ਤਸਵੀਰ ਹੁੰਦੀ ਹੈ ਤਾਂ ਸਮਝ ਲਓ ਉਸ ਘਰ 'ਚ ਕਿਸੇ ਵੀ ਪ੍ਰਕਾਰ ਦਾ ਕੋਈ ਕਸ਼ਟ ਨਹੀਂ ਆਉਂਦਾ। ਕਈ ਲੋਕ ਆਪਣੇ ਘਰ 'ਚ ਮਾਤਾ ਲਕਸ਼ਮੀ ਜੀ ਦੀ ਪੂਜਾ ਕਰਦੇ ਹਨ ਤਾਂ ਸੋਚਦੇ ਹਨ ਕਿ ਭਗਵਾਨ ਵਿਸ਼ਨੂੰ ਜੀ ਦੀ ਪੂਜਾ ਕਰੀਏ ਜਾਂ ਨਾ ਕਰੀਏ। ਦੋਸਤੋ, ਸਦਾ ਹੀ ਤੁਹਾਨੂੰ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦੀ ਪੂਜਾ ਇੱਕ ਸਾਥ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਆਪਣੇ ਘਰ ਲਕਸ਼ਮੀ ਨਾਰਾਇਣ ਦੀ ਸੰਯੁਕਤ ਰੂਪ 'ਚ ਪੂਜਾ ਕਰਦੇ ਹੋ ਤਾਂ ਤੁਹਾਡੇ ਘਰ 'ਚ ਖੁਸ਼ੀਆਂ ਦਾ ਮਾਹੌਲ ਛਾ ਜਾਏਗਾ। ਇਸ ਲਈ ਭਗਵਾਨ ਵਿਸ਼ਨੂੰ ਅਤੇ ਮਾਤਾ ਲਕਸ਼ਮੀ ਜੀ ਦੀ ਪੂਜਾ ਇਕੱਠੇ ਜ਼ਰੂਰ ਕਰੋ। ਮੰਨਿਆ ਜਾਂਦਾ ਹੈ ਕਿ ਮਾਤਾ ਲਕਸ਼ਮੀ ਜੀ ਧਨ ਦਿੰਦੀ ਹੈ ਤੇ ਗਣੇਸ਼ ਜੀ ਰਿੱਧੀ ਸਿੱਧੀ ਦਿੰਦੇ ਹਨ, ਉਹ ਬੁੱਧੀ ਦਾ ਵਿਕਾਸ ਕਰਦੇ ਹਨ। ਇਸ ਲਈ ਉਹਨਾਂ ਦੀ ਪੂਜਾ ਬਹੁਤ ਜ਼ਰੂਰੀ ਮੰਨੀ ਗਈ ਹੈ। ਤੁਸੀਂ ਹਨੂਮਾਨ ਜੀ ਦੀ ਮੂਰਤੀ ਦੀ ਪੂਜਾ ਕਰੋ ਭਾਵ ਨਾ ਕਰੋ, ਪਰ ਤੁਸੀਂ ਇਸ ਮੂਰਤੀ ਨੂੰ ਘਰ ਦੇ ਵਿੱਚ ਰੱਖ ਸਕਦੇ ਹੋ, ਤੁਹਾਨੂੰ ਕੋਈ ਦੋਸ਼ ਨਹੀਂ ਲੱਗੇਗਾ ਤੇ ਨਾ ਹੀ ਹਨੂਮਾਨ ਜੀ ਕ੍ਰੋਧਿਤ ਹੋਣਗੇ। ਸਭ ਤੋਂ ਚੰਗਾ ਹੈ ਕਿ Shri Ram ਦਰਬਾਰ ਦੀ ਤਸਵੀਰ ਆਪਣੇ ਘਰ ਦੇ ਵਿੱਚ ਲਿਆਓ ਤੇ ਰਾਮ ਦਰਬਾਰ ਦੀ ਤਸਵੀਰ ਦੀ ਪੂਜਾ ਕਰੋ। ਤੁਹਾਨੂੰ ਸਾਰੇ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਮਿਲ ਜਾਂਦਾ ਹੈ, ਸੀਤਾ ਮਾਤਾ ਦਾ ਵੀ ਆਸ਼ੀਰਵਾਦ ਮਿਲ ਜਾਂਦਾ ਹੈ। ਦੋਸਤੋ, ਜੇ ਤੁਸੀਂ ਆਪਣੇ ਘਰ ਦੇ ਵਿੱਚ ਜਾਂ ਪੂਜਾ ਘਰ ਦੇ ਵਿੱਚ ਕੋਈ ਤਸਵੀਰ ਰੱਖਣੀ ਚਾਹੁੰਦੇ ਹੋ ਜਾਂ ਉਸ ਨੂੰ ਲਗਾ ਕੇ ਆਪਣੇ ਘਰ ਵਿੱਚ ਲਾਭ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਆਪਣੇ ਘਰ ਤੁਹਾਨੂੰ ਨਿਸ਼ਚਿਤ ਤੌਰ 'ਤੇ ਤ੍ਰਿਦੇਵ ਦੀ ਤਸਵੀਰ ਇੱਕ ਸਥਾਨ 'ਤੇ ਜ਼ਰੂਰ ਰੱਖਣੀ ਚਾਹੀਦੀ ਹੈ।
ਬ੍ਰਹਮਾ, ਵਿਸ਼ਨੂੰ ਤੇ ਮਹੇਸ਼, ਇਹਨਾਂ ਤਿੰਨਾਂ ਦੀ ਤਸਵੀਰ ਘਰ 'ਚ ਜ਼ਰੂਰ ਰੱਖੋ। ਮੰਨਿਆ ਜਾਂਦਾ ਹੈ ਕਿ ਇਹਨਾਂ ਤਿੰਨਾਂ ਦੇ ਇੱਕੋ ਸਾਥ ਦਰਸ਼ਨ ਕਰਨ ਦੇ ਨਾਲ ਵੱਡੇ ਤੋਂ ਵੱਡੇ ਵਿਰਾਨ ਸਮਾਪਤ ਹੋ ਜਾਂਦੇ ਹਨ। ਦੋਸਤੋ, ਕੁਝ ਅਜਿਹੀਆਂ ਤਸਵੀਰਾਂ ਜਾਂ ਮੂਰਤੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਤੇ ਜੇ ਤੁਸੀਂ ਘਰ ਦੇ ਵਿੱਚ ਰੱਖੀਆਂ ਤਾਂ ਕੰਗਾਲੀ ਦਾ ਸਾਹਮਣਾ ਕਰਨਾ ਪਵੇਗਾ। ਇੱਕ ਗੱਲ ਦੱਸ ਦਈਏ ਕਿ ਮੰਦਰ ਦੇ ਵਿੱਚ ਕਦੇ ਵੀ ਵਿਸ਼ਾਮ ਸੰਖਿਆ ਦੇ ਵਿੱਚ ਗਣੇਸ਼ ਜੀ ਦੀ ਮੂਰਤੀ ਨਾ ਰੱਖੋ, ਜਿਵੇਂ ਕਿ 1, 3 ਜਾਂ 5 ਇਵੇਂ ਰੱਖਣਾ ਮੰਨਿਆ ਜਾਂਦਾ ਹੈ। ਦੋ ਮੂਰਤੀਆਂ ਨੂੰ ਇੱਕ ਜਗ੍ਹਾ ਰੱਖਣਾ ਸ਼ੁਭ ਮੰਨਿਆ ਗਿਆ ਹੈ। ਗਣੇਸ਼ ਜੀ ਦੀ ਮੂਰਤੀ ਤੋਂ ਇਲਾਵਾ ਇਹਨਾਂ ਦੇ ਕੋਲ ਕੋਈ ਵੀ ਮੂਰਤੀ ਨਹੀਂ ਰੱਖਣੀ ਚਾਹੀਦੀ। ਗਣੇਸ਼ ਜੀ ਦਾ ਚਿਹਰਾ ਘਰ ਦੇ ਮੁੱਖ ਦਰਵਾਜ਼ੇ ਦੀ ਤਰਫ ਹੋਣਾ ਚਾਹੀਦਾ ਹੈ ਤਾਂ ਕਿ ਤੁਹਾਨੂੰ ਧਨ ਲਾਭ ਦੀ ਪ੍ਰਾਪਤੀ ਹੋਵੇ। ਘਰ ਦੇ ਵਿੱਚ ਅੰਗੂਠੇ ਤੋਂ ਵੱਡੇ ਆਕਾਰ ਦਾ ਸ਼ਿਵਲਿੰਗ ਤੁਹਾਨੂੰ ਭੁੱਲ ਕੇ ਵੀ ਨਹੀਂ ਰੱਖਣਾ ਚਾਹੀਦਾ, ਬਸ ਛੋਟਾ ਸ਼ਿਵਲਿੰਗ ਹੀ ਰੱਖੋ। ਵੈਸੇ ਤਾਂ ਸ਼ਿਵਲਿੰਗ ਘਰ 'ਚ ਰੱਖਣਾ ਹੀ ਨਹੀਂ ਚਾਹੀਦਾ। ਜੇ ਸ਼ਿਵਲਿੰਗ ਰੱਖਿਆ ਹੈ ਤਾਂ ਉਸ ਉੱਪਰ ਤੁਲਸੀ ਕਦੇ ਵੀ ਭੁੱਲ ਕੇ ਨਹੀਂ ਚੜਾਉਣੀ ਚਾਹੀਦੀ। ਹਨੂਮਾਨ ਜੀ ਦੀ ਮੂਰਤੀ ਜੇ ਤੁਸੀਂ ਆਪਣੇ ਮੰਦਰ 'ਚ ਰੱਖਣਾ ਚਾਹੁੰਦੇ ਹੋ, ਤੁਸੀਂ ਹਨੂਮਾਨ ਜੀ ਦੇ ਭਗਤ ਹੋ ਤਾਂ ਇਹਨਾਂ ਦੀ ਪੂਜਾ ਰੋਜ਼ ਕਰੋ। ਇਹਨਾਂ ਨੂੰ ਸ਼ਿਵ ਜੀ ਦਾ 11ਵਾਂ ਰੂਪ ਅਵਤਾਰ ਮੰਨਿਆ ਗਿਆ ਹੈ। ਜੋ ਪਤੀ ਪਤਨੀ ਨਵੇਂ ਜੀਵਨ ਦੀ ਸ਼ੁਰੂਆਤ ਕਰਦੇ ਹਨ, ਉਹਨਾਂ ਨੂੰ ਆਪਣੇ ਕਮਰੇ 'ਚ ਭੁੱਲ ਕੇ ਵੀ ਹਨੂਮਾਨ ਦੀ ਤਸਵੀਰ ਨਹੀਂ ਰੱਖਣੀ ਚਾਹੀਦੀ, ਨਹੀਂ ਤਾਂ ਬਹੁਤ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਨੂਮਾਨ ਜੀ ਬ੍ਰਹਮਚਾਰੀ ਹਨ। ਰਾਧਾ ਕ੍ਰਿਸ਼ਨ ਦੀ ਮੂਰਤੀ ਨੂੰ ਆਪਣੇ ਕਮਰੇ 'ਚ ਰੱਖਦੇ ਹੋ ਤੇ ਸਵੇਰੇ ਉੱਠ ਕੇ ਜੇ ਤੁਸੀਂ ਇਹਨਾਂ ਦੇ ਦਰਸ਼ਨ ਕਰਦੇ ਹੋ ਤਾਂ ਸਮਝ ਲਵੋ ਤੁਹਾਡਾ ਜੀਵਨ ਮਾਲਾਮਾਲ ਹੋਣ ਵਾਲਾ ਹੈ। ਤੁਹਾਡੇ ਜੀਵਨ 'ਚ ਕੋਈ ਚਿੰਤਾ ਨਹੀਂ ਰਹੇਗੀ। ਮਹਾਕਾਲੀ ਤੇ ਮਹਾਦੁਰਗਾ ਦੀ ਤਸਵੀਰ ਕਦੇ ਵੀ ਘਰ 'ਚ ਨਾ ਰੱਖੋ। ਸਦਾ ਹੀ ਸੰਦੇਵ ਤੇ ਸ਼ਾਂਤੀ, ਸ਼ਾਂਤ ਸੁੰਦਰ ਸੁਖ ਵਾਲੀ ਤਸਵੀਰ ਹੀ ਘਰ 'ਚ ਰੱਖਣੀ ਚਾਹੀਦੀ ਹੈ। ਇਹਨਾਂ ਦੀ ਪੂਜਾ ਕਰਨੀ ਚਾਹੀਦੀ ਹੈ। ਇਹ ਬਹੁਤ ਹੀ ਮੰਗਲਕਾਰੀ ਮੰਨਿਆ ਗਿਆ ਹੈ। ਦੋਸਤੋ, ਜੇ ਤੁਸੀਂ ਇਹ ਮੂਰਤੀਆਂ ਘਰ 'ਚ ਰੱਖੀਆਂ ਹਨ ਤਾਂ ਕਦੇ ਵੀ ਭੁੱਲ ਕੇ ਟੁੱਟੇ ਚਾਵਲ ਨਹੀਂ ਚੜਾਉਣੇ ਚਾਹੀਦੇ। ਬਿਹਤਰ ਹੋਵੇਗਾ ਕਿ ਤੁਸੀਂ ਹਲਦੀ ਵਾਲੇ ਚਾਵਲ ਹੀ ਚੜਾਓ। ਇੱਕ ਗੱਲ ਦਾ ਧਿਆਨ ਰੱਖਣਾ ਕਿ ਕਦੇ ਵੀ ਭੁੱਲ ਕੇ ਆਪਣੇ ਘਰ ਦੇ ਪੂਰਵਜਾਂ ਦੀ ਤਸਵੀਰ ਮੰਦਰ ਵਿੱਚ ਸਥਾਪਿਤ ਨਾ ਕਰੋ। ਇਵੇਂ ਅਸ਼ੁਭ ਮੰਨਿਆ ਜਾਂਦਾ ਹੈ, ਤੁਹਾਨੂੰ ਪਿੱਤਰ ਦੋਸ਼ ਲੱਗ ਸਕਦਾ ਹੈ। ਘਰ ਭੈਰੋ ਤੇ ਸ਼ਨੀ ਦੇਵ ਜੀ ਦੀ ਤਸਵੀਰ ਘਰ 'ਚ ਨਾ ਰੱਖੋ। ਤੁਸੀਂ ਘਰ ਦੇ ਪਾਣੀ ਰੱਖਣ ਦੇ ਸਥਾਨ ਤੇ ਉਹਨਾਂ ਦੀ ਪੂਜਾ ਕਰ ਸਕਦੇ ਹੋ, ਕਿਉਂਕਿ ਇਹਨਾਂ ਸਥਾਨਾਂ ਤੇ ਤੰਤਰ ਮੰਤਰ ਖਾਸ ਤੌਰ ਤੇ ਕੀਤਾ ਜਾਂਦਾ ਹੈ, ਕਿਉਂਕਿ ਇਹਨਾਂ ਦੀ ਪੂਜਾ ਪਾਠ ਦੀ ਕਮੀ ਨਾਲ ਇਹਨਾਂ ਨੂੰ ਕ੍ਰੋਧ ਆ ਜਾਂਦਾ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ। ਧੰਨਵਾਦ।